ਲੰਘੇ ਕੱਲ ਬੀਬੀ ਜਗੀਰ ਕੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਨਤਮਸਤਕ ਹੁੰਦੇ ਨੇ, ਪਰਮਿੰਦਰ ਸਿੰਘ ਢੀਂਡਸਾ ਉਹਨਾਂ ਦੇ ਨਾਲ ਹੁੰਦੇ ਨੇ, ਸਪਸ਼ਟੀਕਰਨ ਸੌਂਪ ਦਿੱਤਾ ਜਾਂਦਾ। ਸਪਸ਼ਟੀਕਰਨ ਸੌਂਪਿਆ ਜਾਂਦਾ ਹੈ। ਉਸ ਸਪਸ਼ਟੀਕਰਨ ਦੇ ਵਿੱਚ ਬੀਬੀ ਜਗੀਰ ਕੌਰ ਇਹ ਸਾਫ਼ ਕਹਿ ਦਿੰਦੇ ਨੇ ਕਿ 14 ਦਿਨਾਂ ਵਾਸਤੇ ਮਹਿਜ਼ ਕੈਬਨਿਟ ਮਿਨਿਸਟਰ ਉਹ ਬਣੇ ਸਨ, ਉਸ ਤੋਂ ਬਾਅਦ ਅਸਤੀਫਾ ਦੇ ਦਿੱਤਾ ਗਿਆ ਸੀ। ਹੁਣ ਬੀਬੀ ਜਗੀਰ ਕੌਰ ਦੇ ਉੱਤੇ ਬੇਹੱਦ ਸਵਾਲ ਖੜੇ ਹੋ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਜੇ ਤੁਸੀਂ ਕੈਬਨਿਟ ਦੇ ਵਿੱਚ ਨਹੀਂ ਵੀ ਸੀ, ਘੱਟੋ ਘੱਟ ਐਮਐਲਏ ਤਾਂ ਸੀ। ਕਿਹਾ ਜਾ ਰਿਹਾ ਕਿ ਇੰਨੀ ਦੇਰ ਹੋ ਗਈ ਕਿ ਬੀਬੀ ਜਗੀਰ ਕੌਰ ਨੇ ਇਸ ਮਾਮਲੇ ਦੇ ਉੱਤੇ ਕੋਈ ਇਤਰਾਜ਼ ਨਹੀਂ ਚੁੱਕਿਆ ਤੇ ਹੁਣ ਆ ਕੇ ਬੀਬੀ ਜਗੀਰ ਕੌਰ ਇਸ ਮਾਮਲੇ ਦੇ ਉੱਤੇ ਬੋਲਦੇ ਪਏ ਹੈ। ਕਿਹਾ ਜਾ ਰਿਹਾ ਕਿ 2015 ਤੋਂ ਬਾਅਦ ਹੁਣ ਬੀਬੀ ਜਗੀਰ ਕੌਰ ਨੂੰ ਯਾਦ ਆਈ। ਪਰ ਸਵਾਲ ਇਹ ਖੜਦਾ ਆ ਕਿ ਕੀ ਬੀਬੀ ਜਗੀਰ ਕੌਰ ਨੇ ਆਵਾਜ਼ ਚੁੱਕੀ ਹੈ ਜਾਂ ਨਹੀਂ? ਦਰਅਸਲ ਪੰਥ ਦਰਦੀ ਇਦਾਂ ਦੇ ਬੜੇ ਲੀਡਰ ਨੇ ਜਿਹੜੇ ਪਾਰਟੀ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਆਵਾਜ਼ ਚੁੱਕਦੇ ਰਹੇ ਨੇ। ਹਾਲ ਹੀ ਦੇ ਵਿੱਚ ਮਨਪ੍ਰੀਤ ਇਆਲੀ ਨੇ ਉਹ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਖਿਲਾਫ ਖੜਦੇ ਨਜ਼ਰ ਵੀ ਆਏ ਨੇ। ਮਨਪ੍ਰੀਤ ਇਆਲੀ ਸਾਫ਼ ਤੌਰ ਤੇ ਕਹਿੰਦੇ ਨੇ ਕਿ ਜਦ ਤੱਕ ਇਕਬਾਲ ਸਿੰਘ ਝੂੰਦਾ ਵਾਲੀ ਜਿਹੜੀ ਰਿਪੋਰਟ ਹੈ ਉਹ ਲਾਗੂ ਨਹੀਂ ਹੋਵੇਗੀ, ਝੂੰਦਾ ਕਮਿਸ਼ਨ ਦੀ ਰਿਪੋਰਟ ਲਾਗੂ ਨਹੀਂ ਹੋਵੇਗੀ, ਉਦੋਂ ਤੱਕ ਉਹ ਪਾਰਟੀ ਗਤੀਵਿਧੀਆਂ ਤੋਂ ਥੋੜੀ ਦੂਰੀ ਬਣਾਈ ਰੱਖਣਗੇ। ਹਾਲਾਂਕਿ ਵਿਧਾਨ ਸਭਾ ਦੇ ਵਿੱਚ ਪੁਰਜ਼ੋਰ ਬੋਲਦੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਦੂਜੇ ਪਾਸੇ ਮਨਪ੍ਰੀਤ ਇਆਲੀ ਨੂੰ ਲੈ ਕੇ, ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਨੂੰ ਲੈ ਕੇ ਕਿਤੇ ਨਾ ਕਿਤੇ ਮਤਭੇਦ ਨਜ਼ਰ ਵੀ ਆਉਂਦੇ ਨੇ। ਉੱਥੇ ਬੀਬੀ ਜਗੀਰ ਕੌਰ ਵੀ ਨੇ। ਬੀਬੀ ਜਗੀਰ ਕੌਰ ਇਸ ਗੱਲ ਦਾ ਵਾਰ-ਵਾਰ ਦਾਅਵਾ ਵੀ ਕਰਦੇ ਰਹੇ ਨੇ। ਸਾਡੀ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਕਈ ਵਾਰ ਕਿਹਾ ਕਿ ਮੈਂ ਆਵਾਜ਼ ਚੁੱਕਦੀ ਆਈ ਹਾਂ, ਮੈਂ ਸਮੇਂ-ਸਮੇਂ ਦੇ ਉੱਤੇ ਆਵਾਜ਼ ਚੁੱਕੀ ਹੈ ਔਰ ਇਸ ਮਾਮਲੇ ਨੂੰ ਲੈ ਕੇ ਮੈਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਲੰਘੇ ਕੱਲ ਵੀ ਜਿਹੜਾ ਸਪਸ਼ਟੀਕਰਨ ਹੈ ਉਹਦੇ ਵਿੱਚ ਬੀਬੀ ਜਗੀਰ ਕੌਰ ਕਹਿੰਦੇ ਨੇ ਕਿ ਜਿੰਨੀ ਵਾਰ ਉਹਨਾਂ ਨੇ ਆਵਾਜ਼ ਚੁੱਕੀ ਹੈ, ਉਨੀ ਵਾਰ ਜਿਹੜਾ ਕਾਬਜ਼ ਧੜਾ ਸੀ ਜਾਂ ਕਹਿ ਦਈਏ ਬਾਦਲ ਪਰਿਵਾਰ ਸੀ ਜਾਂ ਉਹਨਾਂ ਦੇ ਸਲਾਹਕਾਰ ਸੀ, ਉਹ ਪ੍ਰੈਸ਼ਰ ਪਾਉਂਦੇ ਰਹੇ ਜਾਂ ਕਹਿ ਦਈਏ ਕਿ ਉਹ ਇਸ ਚੀਜ਼ ਨੂੰ ਸਾਈਡਲਾਈਨ ਕਰਦੇ ਰਹੇ। ਇਸ ਵਾਸਤੇ ਸ਼ਾਇਦ ਬੀਬੀ ਜਗੀਰ ਕੌਰ ਦੀ ਆਵਾਜ਼ ਦੱਬਦੀ ਰਹੀ। ਹਾਲਾਂਕਿ ਬੀਬੀ ਜਗੀਰ ਕੌਰ ਜਿਹੜੇ ਨੇ ਉਹਨਾਂ ਨੇ ਪੰਥ ਵਾਸਤੇ ਬੜੇ ਬੜੇ ਕੰਮ ਕੀਤੇ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ। ਬੀਬੀ ਜਗੀਰ ਕੌਰ ਜਿਹੜੇ ਨੇ ਉਹਨਾਂ ਨੇ ਪੰਥ ਨੂੰ ਲੈ ਕੇ, ਸਿੱਖੀ ਨੂੰ ਲੈ ਕੇ ਜਿਹੜੀ ਪਹਿਲ ਕਦਮੀ ਦਿਖਾਈ ਹੈ ਉਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਹਾਲਾਂਕਿ ਇਲਜ਼ਾਮ ਲੱਗਦੇ ਨੇ, ਇਲਜ਼ਾਮ ਲੱਗੇ ਵੀ ਨੇ ਔਰ ਉਹਨਾਂ ਇਲਜ਼ਾਮਾਂ ਨੂੰ ਲੈ ਕੇ ਬੀਬੀ ਜਗੀਰ ਕੌਰ ਜਾਣਦੇ ਨੇ ਜਾਂ ਉਹ ਇਲਜ਼ਾਮ ਲਾਉਣ ਵਾਲੇ ਜਾਣਦੇ ਨੇ ਕਿ ਉਹ ਇਲਜ਼ਾਮ ਕਿੰਨੇ ਕੁ ਕੰਕਰੀਟ ਨੇ ਔਰ ਕਿੰਨੇ ਕੁ ਸੱਚ, ਕਿੰਨੇ ਕੁ ਝੂਠ ਨੇ। ਪਰ ਦੂਜੇ ਪਾਸੇ ਜਿਹੜਾ ਇਹ ਇਲਜ਼ਾਮ ਹੈ ਕਿ ਬੀਬੀ ਜਗੀਰ ਕੌਰ ਨੇ ਇੰਨੀ ਦੇਰ ਤੋਂ ਆਵਾਜ਼ ਨਹੀਂ ਚੁੱਕੀ, ਹੁਣ ਇਸ ਮਾਮਲੇ ਨੂੰ ਲੈ ਕੇ ਇੱਕ ਪੱਖ ਤਾਂ ਇਹ ਵੀ ਬਣਦਾ ਹੈ ਕਿ ਆਵਾਜ਼ ਚੁੱਕੀ ਹੋ ਸਕਦੀ ਹੈ ਪਰ ਆਵਾਜ਼ ਦਬਾਈ ਵੀ ਜਾ ਸਕਦੀ ਹੈ, ਜਿਵੇਂ ਬੀਬੀ ਜਗੀਰ ਕੌਰ ਦਾਅਵਾ ਕਰਦੇ ਆ ਕਿ ਉਹਨਾਂ ਦੀ ਆਵਾਜ਼ ਨੂੰ ਦਬਾਇਆ ਗਿਆ। ਪਰ ਗੱਲ ਇਹ ਹੈ ਕਿ ਹੁਣ ਪਾਣੀ ਸਿਰੋਂ ਲੰਘ ਗਿਆ ਸੀ। ਜਦੋਂ ਇਹ ਜਿੰਨੇ ਵਾਰ ਵੀ ਬਾਗੀ ਲੀਡਰਾਂ ਦੇ ਨਾਲ ਗੱਲ ਕੀਤੀ, ਉਹਨਾਂ ਨੇ ਆਹੀ ਕਿਹਾ ਕਿ ਹੁਣ ਪਾਣੀ ਸਿਰੋਂ ਲੰਘ ਗਿਆ ਸੀ ਔਰ ਇਸੇ ਹੀ ਤਰਜ਼ ਦੇ ਉੱਤੇ ਇਹ ਬਗਾਵਤ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ। ਖੈਰ, ਇੱਕ ਪੱਖ ਤੁਹਾਨੂੰ ਉਹ ਦਿਖਾਇਆ ਜਿਸ ਦੇ ਵਿੱਚ ਇਹ ਦਲੀਲਾਂ ਦਿੱਤੀਆਂ ਜਾਂਦੀਆਂ ਕਿ ਇੰਨਾ ਸਮਾਂ ਕਿਉਂ ਲਾਇਆ ਗਿਆ। ਹਾਲਾਂਕਿ ਜ਼ਰੂਰ ਉਸ ਮਾਮਲੇ ਨੂੰ ਲੈ ਕੇ ਵੀ, ਉਹਨਾਂ ਦਲੀਲਾਂ ਨੂੰ ਲੈ ਕੇ ਵੀ ਸਾਫ਼ ਤੌਰ ਤੇ ਇਗਨੋਰ ਨਹੀਂ ਕੀਤਾ ਜਾ ਸਕਦਾ, ਉਹਨਾਂ ਦਲੀਲਾਂ ਨੂੰ ਵੀ ਕਿਸੇ ਹੱਦ ਤੱਕ ਪ੍ਰਮਾਣਿਕਤਾ ਦਿੱਤੀ ਜਾ ਸਕਦੀ ਹੈ।
ਹੋ ਸਕਦਾ ਹੈ ਕਿ ਉਹਨਾਂ ਦਲੀਲਾਂ ਵਿੱਚ ਵੀ ਦਮ ਹੋਵੇ, ਪਰ ਹੋ ਸਕਦਾ ਕਿ ਇਸ ਦਲੀਲ ਦੇ ਵਿੱਚ ਜਿਹੜੀ bibijagirkaur ਦਲੀਲ ਦਿੰਦੇ ਨੇ, ਇਹਦੇ ਵਿੱਚ ਵੀ ਦਮ ਹੋਵੇ। bibijagirkaur ਵਾਰ-ਵਾਰ ਕਹਿੰਦੇ ਆਏ ਨੇ ਕਿ ਉਹਨਾਂ ਦੀ ਆਵਾਜ਼ ਨੂੰ ਦੱਬਣ ਦੀ ਕੋਸ਼ਿਸ਼ ਹੁੰਦੀ ਰਹੀ ਹੈ। ਕਹਿੰਦੇ ਪੋਲੀਟੀਕਲ ਲੈਵਲ ਦੇ ਉੱਤੇ ਬਹੁਤ ਕੁਝ ਹੁੰਦਾ ਹੈ ਜੋ ਅਮਲ ਦੇ ਵਿੱਚ ਲਿਆਂਦਾ ਗਿਆ, ਔਰ ਅੰਤ ਦੇ ਵਿੱਚ ਆਉਂਦੇ ਆਉਂਦੇ ਕਹਿੰਦੇ ਕਿ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦੇ ਰਸਤੇ ਵੀ ਦੋ ਵਾਰ ਦਿਖਾ ਦਿੱਤੇ ਗਏ। ਖੈਰ, ਉਹ ਵੀ ਮਸਲੇ ਜਿਹੜੇ ਨੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨੇ, ਉਹਨਾਂ ਦੇ ਵਿੱਚ ਜੋ ਆਫਟਰਮੈਥ ਹੋਇਆ ਉਹ ਵੀ ਵਿਵਾਦਾਂ ਵਿੱਚ ਘਿਰਿਆ ਹੋਇਆ। ਖਾਸ ਕਰਕੇ ਜਲੰਧਰ ਦੀ ਜਿਹੜੀ ਲੋਕ ਸਭਾ ਜ਼ਿਮਨੀ ਚੋਣ ਸੀਗੀ, ਉਹ ਵਿਵਾਦਾਂ ਦੇ ਵਿੱਚ ਘਿਰੀ ਹੋਈ ਹੈ। ਬਹੁਤ ਕੁਝ ਹੈ ਜਿਸ ਨੂੰ ਲੈ ਕੇ ਵਿਵਾਦ ਖੜਾ ਹੋਇਆ, ਪਰ bibijagirkaur ਲਗਾਤਾਰ ਆਪਣੇ ਉਸ ਸਟੈਂਡ ਦੇ ਉੱਤੇ ਬਰਕਰਾਰ ਨੇ ਕਿ ਉਹਨਾਂ ਨੇ ਆਵਾਜ਼ ਚੁੱਕੀ, ਪਰ ਉਹਨਾਂ ਦੀ ਆਵਾਜ਼ ਨੂੰ ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਜਾਂ ਤਾਂ ਹੈ ਨਾ ਕਿ ਇਕੱਲੇ bibijagirkaur ਹੀ ਹੁਣ ਆਵਾਜ਼ ਚੁੱਕਦੇ ਪਏ ਨੇ, 2015 ਤੋਂ ਬਾਅਦ ਹੁਣ ਆਵਾਜ਼ ਚੁੱਕਦੇ ਪਏ ਨੇ। bibijagirkaur ਦੇ ਨਾਲ ਸਿਕੰਦਰ ਸਿੰਘ ਮਲੂਕਾ ਨੇ, ਪਰਮਿੰਦਰ ਸਿੰਘ ਢੀਂਡਸਾ ਨੇ ਜਾਂ ਹੋਰ ਲੀਡਰ ਨੇ ਜਿਹੜੇ ਵਜ਼ੀਰੀਆਂ ਮਾਣ ਚੁੱਕੇ ਨੇ। ਪਰਮਿੰਦਰ ਸਿੰਘ ਢੀਂਡਸਾ ਨੂੰ ਲੈ ਕੇ ਤਾਂ ਇਹ ਵੀ ਗੱਲ ਚੱਲੀ ਸੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਨਾਲ ਕਹਿੰਦੇ ਗੱਲਬਾਤ ਹੋਈ ਸੀ ਲੋਕ ਸਭਾ ਇਲੈਕਸ਼ਨਸ ਵੇਲੇ ਤੇ ਸੰਗਰੂਰ ਦੀ ਸੀਟ ਦਾਅਵਾ ਕੀਤਾ ਗਿਆ ਸੀ, ਔਰ ਜਦੋਂ ਸੰਗਰੂਰ ਦੀ ਸੀਟ ਇਕਬਾਲ ਸਿੰਘ ਝੂੰਦਾ ਨੂੰ ਦੇ ਦਿੱਤੀ ਗਈ ਤੇ ਉਸ ਤੋਂ ਬਾਅਦ ਪਰਿਵਾਰ ਨਾਰਾਜ਼ ਹੋ ਗਿਆ, ਪਰਮਿੰਦਰ ਸਿੰਘ ਢੀਂਡਸਾ ਤੇ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਨਾਰਾਜ਼ ਹੋ ਗਏ ਔਰ ਪਾਰਟੀ ਗਤੀਵਿਧੀਆਂ ਦੇ ਵਿੱਚ, ਪ੍ਰਚਾਰਕ ਗਤੀਵਿਧੀਆਂ ਦੇ ਵਿੱਚ ਉਹਨਾਂ ਨੇ ਆਉਣੋਂ ਇਨਕਾਰ ਕਰ ਦਿੱਤਾ। ਹੁਣ ਉੱਥੇ ਆ ਕੇ ਤਾਂ ਸਿੱਧਾ ਸਿੱਧਾ ਐਲੀਗੇਸ਼ਨ ਲੱਗ ਸਕਦਾ ਸੀਗਾ ਕਿ ਸਿਰਫ ਵੋਟ ਵਾਸਤੇ ਜਾਂ ਫਿਰ ਉਹ ਸਿਰਫ ਚੋਣਾਂ ਵਾਸਤੇ ਜਾਂ ਸੀਟ ਵਾਸਤੇ, ਲੋਕ ਸਭਾ ਦੀ ਸੀਟ ਵਾਸਤੇ ਘਰ ਵਾਪਸੀ ਹੋਈ ਸੀ, ਲੱਗਿਆ ਵੀ ਉਸ ਵੇਲੇ ਇਲਜ਼ਾਮ। ਪਰ ਪਰਮਿੰਦਰ ਸਿੰਘ ਢੀਂਡਸਾ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਕੰਪੈਰੀਟਿਵਲੀ ਜ਼ਿਆਦਾ ਵੀ ਖੜ੍ਹਦੇ ਆਏ ਨੇ। ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਗੱਲ ਕੀਤੀ ਜਾਂਦੀ ਹੈ ਤੇ ਉਸ ਵੇਲੇ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਲੀਡਰਾਂ ਦੇ ਵਿੱਚੋਂ ਸੀ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹ ਕੇ ਤੇ 6-6 ਰੁਪਏ ਦੇ ਵਿੱਚ ਉਹ ਰੱਦੀ ਦੇ ਕਾਗਜ਼ ਵਾਂਗ ਵੇਚਦੇ ਪਏ ਸੀ। ਇਹਨਾਂ ਮਸਲਿਆਂ ਨੂੰ ਲੈ ਕੇ bibijagirkaur ਨੇ ਜੋ ਸਪਸ਼ਟੀਕਰਨ ਦਿੱਤਾ ਹੈ, ਉਹਦੇ ਉੱਤੇ ਵੀ ਇੱਕ ਵਾਰ ਗਹੁ ਗੱਚ ਵਿਸ਼ਲੇਸ਼ਣ ਹੋਣਾ ਜ਼ਰੂਰੀ ਹੈ। ਖੈਰ, ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਇਹਨਾਂ ਲੀਡਰਾਂ ਨੂੰ ਲੈ ਕੇ, ਖਾਸ ਕਰਕੇ ਜਿਹੜੇ ਬਾਗੀ ਲੀਡਰ ਨੇ, ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਆਪਣਾ ਪੱਖ ਜ਼ਰੂਰ ਰੱਖਿਆ, ਰੱਖਦੇ ਪਏ ਵੀ ਨੇ। ਔਰ ਇਸ ਤੋਂ ਬਾਅਦ ਕੀ ਕੁਝ ਹੁੰਦਾ ਹੈ, ਖਾਸ ਕਰਕੇ ਕਿਉਂਕਿ ਲੰਘੇ ਕੱਲ੍ਹ ਸਿਕੰਦਰ ਸਿੰਘ ਮਲੂਕਾ ਹੋਣੀ ਵੀ ਜਾ ਆਏ ਨੇ ਔਰ ਇਵੈਂਚੁਅਲੀ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕਿਹੜਾ ਫੈਸਲਾ ਸੁਣਾਇਆ ਜਾਵੇਗਾ, ਹੁਣ ਹਰ ਇੱਕ ਦੀ ਨਿਗਾਹ ਉਧਰ ਵੱਲ ਨੂੰ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।